ਸੰਗਰੂਰ ਦੇ ਭਵਾਨੀਗੜ੍ਹ ਵਿਖੇ ਬਿਜਲੀ ਮੁਲਾਜ਼ਮ ਦੀ ਕਰੰਟ ਲੱਗਣ ਨਾਲ ਮੌਤ ਤੋਂ ਬਾਅਦ ਬਿਜਲੀ ਮੁਲਾਜ਼ਮਾਂ ਵੱਲੋਂ ਭਵਾਨੀਗੜ੍ਹ ਵਿਖੇ ਸੜਕ ਜਾਮ ਕਰਕੇ ਧਰਨਾ ਦਿੱਤਾ ਜਾ ਰਿਹਾ ਹੈ। ਬਿਜਲੀ ਮੁਲਾਜ਼ਮਾਂ ਦੀ ਮੰਗ ਹੈ ਕਿ ਉਹਨਾਂ ਦੇ ਸਾਥੀ ਦੇ ਪਰਿਵਾਰ ਨੂੰ 1 ਕਰੋੜ ਰੁਪਏ ਮੁਆਵਜ਼ਾ ਦਿੱਤਾ ਜਾਵੇ ਅਤੇ ਪਰਿਵਾਰਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਮੁਲਾਜ਼ਮਾਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਕੋਈ ਸੇਫਟੀ ਕਿੱਟਾਂ ਨਹੀਂ ਮੁਹੱਈਆ ਕਰਾਈਆਂ ਜਾਂਦੀਆਂ, ਜਿਸ ਕਾਰਨ ਇਹ ਹਾਦਸੇ ਹੁੰਦੇ ਹਨ। ਸਰਕਾਰ ਨੂੰ ਉਹਨਾਂ ਬਾਰੇ ਕੁਝ ਸੋਚਣਾ ਚਾਹੀਦਾ ਹੈ। ਪਰ ਉਧਰ ਭਵਾਨੀਗੜ੍ਹ ਵਿੱਚ ਲਾਈਟ ਜਾਣ ਤੋਂ ਬਾਅਦ ਕਿਸੇ ਵੀ ਬਿਜਲੀ ਮੁਲਾਜ਼ਮ ਵੱਲੋਂ ਲਾਈਟ ਦੀ ਬਹਾਲੀ ਲਈ ਉਪਰਾਲੇ ਨਹੀਂ ਕੀਤੇ ਗਏ, ਜਿਸ ਦੇ ਚੱਲਦੇ ਸ਼ਹਿਰ ਨਿਵਾਸੀ ਬੇਹੱਦ ਪਰੇਸ਼ਾਨ ਦਿਖੇ ਅਤੇ ਉਹਨਾਂ ਨੇ ਬਿਜਲੀ ਮੁਲਾਜ਼ਮਾਂ ਦੇ ਧਰਨੇ ਵਾਲੀ ਜਗ੍ਹਾ ਤੇ ਜਾ ਕੇ ਨਾਅਰੇਬਾਜ਼ੀ ਕੀਤੀ। ਸ਼ਹਿਰ ਨਿਵਾਸੀਆਂ ਦਾ ਕਹਿਣਾ ਸੀ ਕਿ ਗਰਮੀ ਬੇਹੱਦ ਜ਼ਿਆਦਾ ਹੈ, ਪਰ ਕੋਈ ਵੀ ਬਿਜਲੀ ਮੁਲਾਜ਼ਮ ਉਹਨਾਂ ਦੀ ਲਾਈਟ ਠੀਕ ਕਰਨ ਨਹੀਂ ਆ ਰਿਹਾ, ਜਿਸ ਦੇ ਚੱਲਦੇ ਉਹ ਪ੍ਰਦਰਸ਼ਨ ਕਰ ਰਹੇ ਹਨ। ਪਰ ਉਧਰ ਬਿਜਲੀ ਮੁਲਾਜ਼ਮਾਂ ਦਾ ਕਹਿਣਾ ਸੀ ਕਿ ਉਹਨਾਂ ਦੀ ਜਥੇਬੰਦੀ ਦਾ ਜੋ ਫੈਸਲਾ ਹੈ, ਉਹ ਉਸ ਦੇ ਨਾਲ ਖੜ੍ਹੇ ਹਨ। ਇਸ ਦੇ ਚੱਲਦੇ ਉਹ ਆਪਣੇ ਧਰਨੇ ਵਿੱਚ ਹਨ ਅਤੇ ਨਾਲ ਹੀ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰ ਰਹੇ ਹਨ। ਜਦੋਂ ਉਹਨਾਂ ਦੀਆਂ ਮੰਗਾਂ ਪੂਰੀਆਂ ਹੋਣਗੀਆਂ, ਉਹ ਤੋਂ ਬਾਅਦ ਹੀ ਉਹ ਅਗਲੀ ਕਾਰਵਾਈ ਕਰਨਗੇ ਅਤੇ ਆਪਣੀ ਡਿਊਟੀ ਤੇ ਜਾਣਗੇ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਇੰਦਰਜੀਤ।
ਦਵਿੰਦਰ ਸਿੰਘ ਹੈ ਜੀ।
ਦਵਿੰਦਰ ਸਿੰਘ, ਮੇਰਾ ਨਾਮ ਇੰਦਰਜੀਤ ਸਿੰਘ ਹੈ। ਬਾਕੀ ਸਾਰਾ ਭਵਾਨੀਗੜ੍ਹ ਸਾਡੇ ਨਾਲ ਹੈ ਜੀ। ਸਾਡੇ ਭਵਾਨੀਗੜ੍ਹ ਦੀ ਸ਼ਹਿਰ ਦੀ ਲਾਈਟ ਨਹੀਂ ਹੈਗੀ, ਠੀਕ ਹੈ ਜੀ। ਇਹ ਉਰੇ ਧਰਨਾ ਲਾ ਰੱਖਿਆ ਜੀ, ਇਹਨਾਂ ਨੇ ਬੰਦ ਕਰ ਰੱਖੀ ਹੈ। ਇਹਨਾਂ ਦਾ ਇੱਕ ਮਰਿਆ, ਆਪਣੇ 20 ਮਰਨਗੇ। ਕੋਈ ਕਿਸੇ ਦਾ ਬੁੜ੍ਹਾ ਠੇਰਾ ਮਰੂਗਾ, ਕਿਸੇ ਦਾ ਕੋਈ ਜਵਾਕ ਜੱਲਾ ਮਰੂਗਾ। ਇਹ 'ਚ ਗੱਲ ਇਹ ਹੈ ਜੀ।
ਸਾਡੇ ਡੰਗਰ
ਠੀਕ ਹੈ ਜੀ, ਸਾਡੇ ਡੰਗਰ ਤਿਹਾਏ ਮਰ ਰਹੇ ਨੇ। ਇਹ 'ਚ ਕੀ ਗੱਲ ਹੈ ਜੀ? ਇਹਨਾਂ ਨੇ ਮਰਿਆ। ਇਹਨਾਂ ਨੇ ਸਾਰੀ ਲਾਈਟ ਕੱਟ ਰੱਖੀ ਹੈ, ਚਾਹੇ ਕੋਈ ਐਸਡੀਓ ਹੈ, ਚਾਹੇ ਕੋਈ ਹੈ। ਬਾਈ ਜੀ, ਅਸੀਂ ਤਾਂ ਕਹਿੰਦੇ ਆ ਵੀ ਇਹ ਸਾਡਾ ਹੀ ਮਰਿਆ ਉਹ, ਇਹਨਾਂ ਦਾ ਨਹੀਂ ਮਰਿਆ, ਸਾਡਾ ਮਰਿਆ। ਪਰ ਕੋਈ ਸਾਲਾ ਵੀ ਇਹਦਾ ਨਹੀਂ ਵੀ ਇੱਕ ਮਰਿਆ ਤਾਂ 20 ਮਾਰ ਦਈਏ।
ਇਹਦਾ ਇਨਸਾਫ ਦੀ ਮੰਗ ਨੂੰ ਲੈ ਕੇ ਡਟੇ ਹੋਏ ਨੇ।
ਨਹੀਂ, ਇਸ ਸਾਡਾ ਸਾਡਾ ਇਨਸਾਫ ਕਾਹਦਾ ਬਾਈ?
ਸ਼ਹਿਰ ਦੀ ਲਾਈਟ ਚਾਲੂ ਹੋਵੇ।
ਜੇ ਇਹਨਾਂ ਇੱਕ ਮਰ, ਸਾਡੇ 20 ਮਰ ਗਏ, ਫਿਰ ਕੀ ਕਰਾਂਗੇ ਆਪਾਂ? ਕਾਹਦਾ ਇਨਸਾਫ ਹੈ?
ਲਾਈਟ ਚਾਲੂ ਕਰਾਉਣ।
ਤੁਸੀਂ ਇਹ ਦੇਖੋ, ਸਾਡੀ ਲਾਈਟ ਚਾਲੂ ਕਰੋ।
ਜਿਹੜੇ ਡਰਾਈਵਰ ਇੱਧਰ ਉੱਧਰ ਦੀ ਜਾਂਦੇ ਨੇ, ਕੋਈ ਐਕਸੀਡੈਂਟ ਹੋ ਗਿਆ, ਦੇਣਗੇ?
ਦੇਣਗੇ ਕੋਈ?
ਕੱਲ੍ਹ ਨੂੰ ਜਵਾਕ ਥੱਲੇ ਆ ਗਿਆ ਕਿ ਕਿਸੇ ਗੱਡੀ ਦੇਊਗਾ ਕੋਈ?
ਕੋਈ ਕਰੂਗਾ ਜੀ ਇਹਨਾਂ ਦਾ?
ਆਪ ਤਾਂ ਬਾਈ ਪੱਖੇ ਲਾਈਟਾਂ ਲਈ ਬੈਠੇ ਨੇ।
ਅਸੀਂ ਮੰਗ ਕਰ ਰਹੇ ਸਾਡੀ
ਲਾਈਟਾਂ ਚਾਲੂ ਨੇ, ਪੱਖੇ ਚਾਲੂ ਨੇ ਉਰੇ।
ਇਹਨਾਂ ਦਾ ਧਰਨਾ ਚੱਲੇ, ਇਹਨਾਂ ਦਾ ਧਰਨਾ ਚੱਲੇ, ਸਾਨੂੰ ਕੋਈ ਚੱਕਰ ਨਹੀਂ। ਇਹਨਾਂ ਨੂੰ ਕਰੋੜੋਂ ਮਿਲੇ, ਕੁਛ ਮਿਲੇ, ਸ਼ਹੀਦੀ ਦਰਜਾ ਮਿਲੇ, ਸਾਨੂੰ ਕੋਈ ਚੱਕਰ ਨਹੀਂ। ਸਾਨੂੰ ਸਾਡੀ ਲਾਈਟ ਮਿਲੇ, ਸਾਡੇ ਬੱਚਿਆਂ ਨੂੰ ਸ਼ਾਂਤੀ ਮਿਲੇ, ਸਾਡੇ ਬੱਚਿਆਂ ਨੂੰ ਨੀਂਦ ਮਿਲੇ, ਆਹ ਚੀਜ਼ ਆ ਸਾਡਾ ਇਹਨਾਂ ਕੋਈ।
ਲਾਈਟ ਛੱਡ ਦੇਣਾ, ਇਹਨਾਂ ਧਰਨੇ 'ਚ ਅਸੀਂ ਸ਼ਾਮਲ ਹੋਵਾਂਗੇ ਨਾਲ।
ਅਸੀਂ ਨਾਲ ਸ਼ਾਮਲ ਹੁੰਦੇ ਆ। ਪੱਖੇ ਬੰਦ ਕਰਨ ਇਹ, ਅਸੀਂ ਨਾਲ ਹੁੰਦੇ ਆ। ਆ ਪੱਖੇ ਬੰਦ ਕਰਨ ਇਹ, ਅਸੀਂ ਨਾਲ ਹੁੰਦੇ ਆ। ਕੋਈ ਗੱਲ ਨਹੀਂ, ਅਸੀਂ ਜਵਾਕ ਵੀ ਲਿਆਵਾਂਗੇ, ਕੋਈ ਗੱਲ ਨਹੀਂ। ਜੇ ਇਹ ਪੱਖੇ ਚਲਾਣੇ ਤਾਂ ਅਸੀਂ ਪੱਖੇ ਤੋਂ ਬਿਨਾਂ ਵੀ ਚੱਲਾਂਗੇ, ਉਹਦੇ ਬੱਚੇ ਨਾਲ ਲਿਆ ਕੇ। ਇਹਨਾਂ ਦਾ ਨਹੀਂ ਮਰਿਆ, ਸਾਡਾ ਮਰਿਆ, ਇਹ ਕਰ ਸਕਦੇ ਆ ਅਸੀਂ।
ਸਰ ਦੇਖੋ, ਸਾਡਾ ਜੋ ਮੁੱਦਾ ਸੀਗਾ ਉਹ ਸਾਰਿਆਂ ਦੇ ਸਾਹਮਣੇ ਹੀ ਹੈ, ਸਾਰੇ ਜਾਣਦੇ ਹੀ ਨੇ ਕਿ ਸਾਡੇ ਇੱਕ ਨੌਜਵਾਨ ਸਾਥੀ ਦੀ ਮੌਤ ਹੋਈ ਹੈ ਤੇ ਇਸ ਪੈਡੀ ਸੀਜ਼ਨ ਦਾ ਲਗਭਗ ਇਹ 20 ਤੋਂ 22 ਜਿਹੜੇ ਕਰੀਬ ਸਾਡੇ ਜਿਹੜੇ ਸਾਥੀ ਨੇ ਉਹ ਸਾਡੇ ਤੋਂ ਵਿਛੜ ਗਏ ਨੇ, ਚਾਹੇ ਉਹ ਸਾਡੇ ਰੈਗੂਲਰ ਕੰਮ ਹੀ, ਚਾਹੇ ਸਾਡੇ ਉਹ ਸੀਐਚਪੀ ਦੇ ਕੰਮ ਹੀ ਸੀਗੇ। ਸੋ ਇਸ ਕਰਕੇ ਜਿਹੜੇ ਬਿਜਲੀ ਮੁਲਾਜ਼ਮਾਂ ਦੇ ਮਨਾਂ 'ਚ ਬਹੁਤ ਰੋਸ ਹੈ, ਕਿਉਂਕਿ ਜੋ ਪ੍ਰਬੰਧ ਹੈ ਉਹ ਨਾ ਕਾਫੀ ਨੇ, ਜਿਸ ਕਰਕੇ ਸਾਡੇ ਜਿਹੜੇ ਸਾਥੀ ਨੇ ਉਹ ਵਾਰ-ਵਾਰ ਇਸ ਭਰੀ ਜਵਾਨੀ ਦੇ ਵਿੱਚ ਉਹਨਾਂ ਨੂੰ ਇਹਨਾਂ ਹਾਦਸਿਆਂ ਦਾ ਸ਼ਿਕਾਰ ਹੋਣਾ ਪੈਂਦਾ ਹੈ। ਜਿਸ ਕਰਕੇ ਅਸੀਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਸਾਡੀ ਜਿਹੜੀ ਮੈਨੇਜਮੈਂਟ ਹੈ, ਸਰਕਾਰ ਹੈ, ਉਹਨਾਂ ਕੋਲੇ ਮੰਗ ਰੱਖੀ ਹੋਈ ਸੀ ਕਿ ਜਿਹੜੇ ਸਾਡੇ ਸਾਥੀ ਸ਼ਹੀਦ ਹੁੰਦੇ ਨੇ ਉਹਨਾਂ ਨੂੰ, ਜਿਹੜੇ ਸਾਡੇ ਸਾਥੀ ਲਾਈਨ ਤੇ ਕੰਮ ਕਰਦੇ ਹੋਏ ਜਿਨ੍ਹਾਂ ਦੀ ਮੌਤ ਹੁੰਦੀ ਹੈ, ਉਹਨਾਂ ਨੂੰ ਸਿਕਿਉਰਿਟੀ ਸੁਰੱਖਿਆ ਫੋਰਸਾਂ ਦੀ ਤਰਜ਼ ਤੇ 1 ਕਰੋੜ ਰੁਪਏ ਦੀ ਮੁਆਵਜ਼ਾ ਰਾਸ਼ੀ ਦਿੱਤੀ ਜਾਵੇ ਤੇ ਉਹਨਾਂ ਨੂੰ ਸ਼ਹੀਦ ਦਾ ਜਿਹੜਾ ਦਰਜਾ ਦਿੱਤਾ ਜਾਵੇ। ਇਸੇ ਮੰਗ ਨੂੰ ਲੈ ਕੇ ਜਿਹੜੀ ਅੱਜ ਸਾਡੀ ਜਿਹੜੀ ਇੱਥੇ ਰੋਸ ਪ੍ਰਦਰਸ਼ਨ ਸੀਗਾ ਤੇ ਇਸ ਵਿਸ਼ੇ ਸੰਬੰਧੀ ਮਾਨਯੋਗ ਡਿਪਟੀ ਕਮਿਸ਼ਨਰ ਸੰਗਰੂਰ ਨੇ ਸਾਨੂੰ ਮੀਟਿੰਗ ਲਈ ਸੱਦਿਆ ਸੀਗਾ ਤੇ ਉੱਥੇ ਉਹਨਾਂ ਨੇ ਕਿਹਾ ਕਿ ਸਵੇਰੇ ਵੱਡੇ ਅਧਿਕਾਰੀ ਆ ਕੇ ਇੱਥੇ ਉਹ ਐਲਾਨ ਕਰਕੇ ਜਾਣਗੇ ਤੇ ਕੱਲ੍ਹ ਨੂੰ ਬੋਰਡ ਆਫ ਡਾਇਰੈਕਟਰ ਦੀ ਸਾਡੀ ਮੀਟਿੰਗ ਹੈ ਤੇ ਉਹਦੇ 'ਚ ਇਸ ਸੰਬੰਧੀ ਜਿਹੜਾ ਏਜੰਡਾ ਹੈ ਉਹ ਲਾਇਆ ਜਾਵੇਗਾ। ਦੇਖੋ, ਮੁਆਵਜ਼ਾ ਐਕਸ ਗ੍ਰੇਸ਼ੀਆ ਤਾਂ ਸਾਡੇ ਸਾਥੀ ਨੂੰ ਮਿਲਦਾ ਸੀਗਾ, ਪਰੰਤੂ ਜਿਹੜੀ ਸਾਡੀ ਮੰਗ ਸੀ ਵੀ ਕਿਉਂਕਿ ਸੁਰੱਖਿਆ ਫੋਰਸਾਂ ਨੂੰ ਵੀ ਅਸੀਂ ਤਰਜ ਦਿੰਦੇ ਹਾਂ ਵੀ ਉਹ ਲੋਕਾਂ ਦੀ ਸੇਵਾ ਕਰਦੇ, ਸਾਡੇ ਸਾਥੀ ਵੀ ਲੋਕਾਂ ਦੀ ਸੇਵਾ ਕਰਦੇ ਆ। ਅੱਜ ਜੋ ਸਥਿਤੀ ਬਣੀ ਹੈ ਉੱਥੋਂ ਪਤਾ ਲੱਗਦਾ ਵੀ ਸਾਡਾ ਅਦਾਰਾ ਜਿਹੜਾ ਕਿੰਨਾ ਮਹੱਤਵਪੂਰਨ ਅਦਾਰਾ ਹੈ ਤੇ ਇਸ ਮਹੱਤਵਪੂਰਨ ਅਦਾਰੇ ਦੀਆਂ ਜੇ ਇੰਨੀਆਂ ਮਹੱਤਵਪੂਰਨ ਮੰਗ, ਦੇਖੋ ਜਾਨ ਤੋਂ ਜ਼ਰੂਰੀ ਕੁਝ ਨਹੀਂ ਹੈਗਾ ਦੁਨੀਆ ਤੇ, ਜੇ ਅਸੀਂ ਉਸ ਵਿਸ਼ੇ ਤੇ ਵੀ ਜਿਹੜੀ ਅਸੀਂ ਸੰਜੀਦਗੀ ਨਹੀਂ ਦਿਖਾਵਾਂਗੇ ਜੋ ਪਿਛਲੇ ਸਮੇਂ 'ਚ ਮੈਨੇਜਮੈਂਟ ਵੱਲੋਂ ਨਹੀਂ ਦਿਖਾਈ ਗਈ, ਤਾਂ ਸਾਡੇ ਜਿਹੜੇ ਸਾਥੀ ਨੇ ਉਹ ਲਗਾਤਾਰ ਜਿਹੜੇ ਨੇ ਉਹ ਹਾਦਸਿਆਂ ਦਾ ਸ਼ਿਕਾਰ ਹੋ ਕੇ ਉਹਨਾਂ ਦਾ ਜਿਹੜਾ ਜਾਨੀ ਨੁਕਸਾਨ ਹੋ ਰਿਹਾ ਹੈ। ਇਸੇ ਕਰਕੇ ਜਿਹੜਾ ਅਸੀਂ ਅੱਜ ਇਹ ਵੱਡਾ ਕਦਮ ਲਿਆ ਸੀਗਾ ਤੇ ਸਾਨੂੰ ਪ੍ਰਸ਼ਾਸਨ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਕੱਲ੍ਹ ਦੀ ਬੀਓਡੀ ਦੇ ਵਿੱਚ ਇਹਦਾ ਜਿਹੜਾ ਏਜੰਡਾ ਲਾਇਆ ਜਾਵੇਗਾ ਤੇ ਕੱਲ੍ਹ ਨੂੰ ਵੱਡੇ ਅਧਿਕਾਰੀ ਆ ਕੇ ਇੱਥੇ ਜਿਹੜਾ ਉਹ ਭਰੋਸਾ ਵੀ ਦੇ ਕੇ
ਨੈਸ਼ਨਲ ਹਾਈਵੇ ਸਵੇਰ ਦਾ ਜਾਮ ਕਰ ਰੱਖਿਆ ਸੀ, ਹੁਣ ਕੀ ਸਹਿਮਤੀ ਬਣੀ ਹੈ? ਖਾਲੀ ਕੀਤਾ ਰੋਡ ਜਾਂ ਕਿੱਦਾਂ?
ਦੇਖੋ ਜੀ, ਸਾਡੀ ਜੋ ਉਹਨਾਂ ਨਾਲ ਸਹਿਮਤੀ ਬਣੀ ਸੀ ਕਿ ਵੀ ਇੱਕ ਪਾਸੇ ਦੀ ਟ੍ਰੈਫਿਕ ਅਸੀਂ ਅਲਾਉ ਕਰਾਂਗੇ ਤੇ ਉਹ ਟ੍ਰੈਫਿਕ ਚੱਲ ਰਹੀ ਹੈ। ਟ੍ਰੈਫਿਕ ਦਾ ਨਾ ਸਾਨੂੰ ਲੋਕਾਂ ਨੂੰ ਕੋਈ ਪਰੇਸ਼ਾਨ ਕਰਨ ਦਾ ਪਹਿਲਾਂ ਇਰਾਦਾ ਸੀਗਾ, ਨਾ ਹੁਣ ਇਰਾਦਾ। ਸਾਡੀ ਸੀਗੀ ਵੀ ਸਾਡੀ ਜਿਹੜੀ ਮੰਗ ਦੀ ਆ, ਉਹ ਸਵੇਰ ਤੋਂ ਪ੍ਰਸ਼ਾਸਨ ਨੇ ਜਿਹੜੀ ਸਾਡੀ ਸਹੀ ਤਰੀਕੇ ਨਾਲ ਸੁਣਵਾਈ ਨਹੀਂ ਕੀਤੀ। ਜੇ ਉਹ ਗੱਲਬਾਤ ਪਹਿਲਾਂ ਹੋਈ ਹੁੰਦੀ ਤਾਂ ਸ਼ਾਇਦ ਇਹਦਾ ਰਾਹ ਪਹਿਲਾਂ ਖੁੱਲ੍ਹ ਸਕਦਾ ਸੀ।
ਅਸੀਂ ਤਸਵੀਰ ਦੇਖ ਰਹੇ ਸੀ, ਸ਼ਹਿਰ ਵਾਸੀ ਤੇ ਆਪਸੀ ਜਿਹੜੀ ਆਪਸੀ ਲੜਾਈ ਦੀ ਵੀ ਮਾਹੌਲ ਬਣਿਆ, ਤਾਂ ਕੀ ਕਾਰਨ ਕੀ ਸੀ ਬਿਜਲੀ ਦਾ, ਕੀ ਉੱਪਰੋਂ ਬੰਦ
ਕਾਰਨ ਤਾਂ ਦੇਖੋ ਸਰ ਇਹ ਸੀਗਾ ਵੀ ਬਿਜਲੀ ਸਪਲਾਈ ਬੰਦ ਨਹੀਂ ਕੀਤੀ ਗਈ। ਹਾਂ, ਜੇ ਕੋਈ ਫਾਲਟ ਪੈ ਗਿਆ ਤਾਂ ਉਹ ਫਾਲਟ ਦੀ ਜਿਹੜੀ ਉਹ ਸੀ, ਕਿਉਂਕਿ ਸਾਡਾ ਫੈਸਲਾ ਹੀ ਜਥੇਬੰਦਕ ਫੈਸਲਾ, ਕਿਉਂਕਿ ਸਾਡੇ ਜਿਹੜੇ ਸਾਥੀ ਨੇ ਉਹਨਾਂ ਦੀ ਸੁਣਵਾਈ ਪਿਛਲੇ ਲੰਮੇ ਸਮੇਂ ਤੋਂ ਨਹੀਂ ਹੋ ਰਹੀ। ਦੇਖੋ, ਮੈਂ ਪਹਿਲਾਂ ਵੀ ਕਿਹਾ ਵੀ ਜਾਨ ਤੋਂ ਜ਼ਰੂਰੀ ਕੋਈ ਚੀਜ਼ ਨਹੀਂ। ਸਾਡੇ ਇਸ ਡੇਢ ਮਹੀਨੇ ਦੌਰਾਨ ਲਗਭਗ 20 ਤੋਂ 22 ਸਾਥੀ ਸਾਡੇ ਜਿਹੜੇ ਨੇ ਉਹ ਜਾਨ ਤੋਂ ਹੱਥ ਹੋ ਗਏ, ਕਈਆਂ ਦੇ ਬਹੁਤ ਗੰਭੀਰ ਹਾਦਸੇ ਹੋ ਚੁੱਕੇ ਨੇ, ਪਰੰਤੂ ਸਾਡੀ ਇਸ ਮੰਗ ਵੱਲ ਕੋਈ ਸੁਣਵਾਈ ਨਹੀਂ ਹੋ ਰਹੀ ਸੀਗੀ। ਸੋ ਇਸ ਕਰਕੇ ਸਾਡਾ ਇਹ ਫੈਸਲਾ ਸੀਗਾ ਤੇ ਇੱਥੋਂ ਇਹ ਵੀ ਗੱਲ ਸਾਬਤ ਹੁੰਦੀ ਹੈ ਕਿ ਪ੍ਰਸ਼ਾਸਨ ਨੇ ਸ਼ਾਇਦ ਸਾਡਾ ਦਬਾਅ ਇਸੇ ਕਰਕੇ ਮੰਨਿਆ ਸੀਗਾ, ਕਿਉਂਕਿ ਸਾਡਾ ਜਿਹੜਾ ਅਦਾਰਾ ਬੜਾ ਮਹੱਤਵਪੂਰਨ ਅਦਾਰਾ ਹੈ। ਬਿਜਲੀ ਅੱਜ ਦੇ ਸਮੇਂ 'ਚ ਕਿੱਡੀ ਵੱਡੀ ਜ਼ਰੂਰਤ ਹੈ, ਉਹ ਆਪਣੇ ਸਾਰਿਆਂ ਦੇ ਸਾਹਮਣੇ ਹੀ ਹੈ।
ਅਸੀਂ ਕਹਿ ਸਕਦੇ ਹਾਂ ਸਰ, ਮੁਲਾਜ਼ਮ ਹੈ ਜਿਹੜਾ ਮੌਤ ਨਾਲ ਖੇਡਦਾ, ਤਾਂ ਕੋਈ ਸੈਲਫੀ, ਅਸੀਂ ਕਹਿ ਸਕਦੇ ਹਾਂ ਸੈਲਫ ਦੇ ਲਈ ਕੋਈ ਕਿੱਟ ਵਗੈਰਾ ਨਹੀਂ ਦਿੱਤੀ ਜਾਂਦੀ ਮੁਲਾਜ਼ਮਾਂ ਨੂੰ ਜਾਂ ਫਿਰ ਕਿੱਦਾਂ?
ਸੇਫਟੀ ਕਿੱਟਾਂ ਦੇਖੋ, ਪ੍ਰਸ਼ਾਸਨ ਤਾਂ ਕਹਿੰਦਾ ਵੀ ਮੁਹੱਈਆ ਕਰਾਈਆਂ ਜਾਂਦੀਆਂ ਨੇ, ਪਰ ਸਾਡੇ ਸਾਰੇ ਸਾਥੀਆਂ ਕੋਲੇ ਮੁਕੰਮਲ ਰੂਪ 'ਚ ਨਹੀਂ ਪਹੁੰਚਦੀਆਂ। ਕਿਤੇ ਨਾ ਕਿਤੇ ਇਸ ਚੀਜ਼ ਦੇ ਵਿੱਚ ਲੈਪਸ ਹੈ। ਦੂਸਰਾ ਬਹੁਤ ਵੱਡਾ ਕਾਰਨ ਹੈ ਹਾਦਸਿਆਂ ਦਾ ਕਿ ਜਿਹੜੇ ਸਾਡੇ ਸਾਥੀ ਨੇ ਉਹਨਾਂ ਦੀ ਜਿਹੜੀ ਗਿਣਤੀ ਹੈ ਉਹ ਕੰਮ ਦੇ ਮੁਕਾਬਲੇ ਬਹੁਤ ਥੋੜ੍ਹੀ ਹੈ। ਹੁਣ ਅੱਜ ਦੀ ਡੇਟ 'ਚ ਕਨੈਕਸ਼ਨ ਵਧੀ ਜਾਂਦੇ ਨੇ, ਫੀਡਰ ਵਧੀ ਜਾਂਦੇ ਨੇ, ਸਪਲਾਈ ਦਾ ਲੋਡ ਵਧੀ ਜਾਂਦਾ ਲਗਾਤਾਰ, ਪਰ ਜਿਹੜੇ ਸਾਡੇ ਵੱਡੇ ਪੱਧਰ ਤੇ ਅਸਾਮੀਆਂ ਨੇ ਉਹ ਖਾਲੀ ਪਈਆਂ ਨੇ, ਜਿਸ ਕਰਕੇ ਬਹੁਤ ਥੋੜ੍ਹੇ ਸਾਥੀ ਨੇ ਜੇਈਆਂ ਕੋਲੇ ਮਲਟੀਪਲ ਬਹੁਤ ਜ਼ਿਆਦਾ ਫੀਡਰ ਨੇ ਤੇ ਅੱਗੇ ਉਹਨਾਂ ਕੋਲੇ ਸਿਰਫ ਦੋ ਦੋ ਤਿੰਨ ਤਿੰਨ ਕਰਮਚਾਰੀ ਨੇ, ਜਿਸ ਕਰਕੇ ਸਪਲਾਈ ਬਹਾਲ ਕਰਨ ਦਾ ਦਬਾਅ ਹੁੰਦਾ। ਕਈ ਵਾਰ ਉਹ ਦਬਾਅ ਹੇਠ ਵੀ ਸਾਥੀ ਤੋਂ ਗਲਤੀ ਹੋ ਜਾਂਦੀ ਹੈ, ਜਿਸ ਕਰਕੇ
ਜੋ ਅੱਜ ਮਾਹੌਲ ਹੋਇਆ, ਕੀ ਲੱਗਦਾ ਸ਼ਹਿਰ ਵਾਸੀਆਂ ਨੂੰ ਸਹਿਯੋਗ ਦੇਣ ਜਾਂ, ਕਿਉਂਕਿ ਬਿਜਲੀ ਵਾਲੇ ਡਿਪਾਰਟਮੈਂਟ ਦੇ ਵਿੱਚ ਰਾਤ ਨੂੰ ਵੀ ਜਿਹੜੇ ਉਹ ਕੰਮ ਕਰਦੇ ਨੇ ਲੋਕਾਂ ਦੇ ਲਈ?
ਦੇਖੋ, ਸਹਿਯੋਗ ਦੀ ਆਸ ਤਾਂ ਅਸੀਂ ਉਹਨਾਂ ਤੋਂ ਰੱਖਦੇ ਸੀ, ਕਿਉਂਕਿ ਸਾਡੇ ਸਾਥੀ, ਦੇਖੋ, ਮੈਂ ਪਹਿਲਾਂ ਕਿਹਾ ਵੀ ਜਾਨ ਨਾਲ ਖੇਡ ਕੇ ਜਿਹੜਾ ਉਹ ਇਸ ਸਿਸਟਮ ਨੂੰ ਚਲਾਉਂਦੇ ਨੇ। ਤੁਹਾਡੇ ਸਾਹਮਣੇ ਸਾਡੇ ਇੱਕ ਸਾਥੀ ਜਿਹੜਾ ਸ਼ਹੀਦ ਹੋਇਆ ਪਿਆ, ਠੀਕ ਹੈ ਨਾ? ਸੋ ਇਸ ਕਰਕੇ ਅਸੀਂ ਸਹਿਯੋਗ ਦੀ ਆਸ ਕਰਦੇ ਸੀਗੇ, ਪਰੰਤੂ ਲੋਕ ਵੀ ਉਹ ਕਿਸੇ ਨਾ ਕਿਸੇ ਹੱਦ ਤੱਕ ਇਸ ਕਰਕੇ ਜਾਇਜ਼ ਸੀ ਕਿਉਂਕਿ ਬੱਚਿਆਂ ਨੂੰ ਇਹ ਜਿਹੜੇ ਉਹ ਗਰਮੀ ਕਾਰਨ ਪਰੇਸ਼ਾਨੀ ਹੁੰਦੀ ਹੈ। ਪਰੰਤੂ ਫਿਰ ਵੀ ਅਸੀਂ ਕਿਸੇ ਤਰ੍ਹਾਂ ਦਾ ਟਕਰਾਅ ਚਾਹੁੰਦੇ ਨਹੀਂ ਸੀਗੇ। ਸਪਲਾਈ ਸਾਰੇ ਸ਼ਹਿਰ ਦੀ ਬਹਾਲ ਕਰ ਦਿੱਤੀ ਗਈ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜੇ ਸ਼ਹਿਰ ਵਾਸੀ ਨੇ ਉਹ ਸਾਡੀ ਇਸ ਜਿਹੜੀ ਮੁਹਿੰਮ ਹੈ ਉਹਨੂੰ ਸਮਰਥਨ ਦੇਣਗੇ, ਕਿਉਂਕਿ ਸਾਡਾ ਜਿਹੜਾ ਇਹਦੇ ਪਿੱਛੇ ਮਕਸਦ ਹੈ ਉਹ ਬਹੁਤ ਵੱਡਾ ਤੇ ਬਹੁਤ ਨੇਕ ਹੈ।
ਸਾਰੀ ਰਾਤ ਸਰ ਹੁਣ ਰੋਡ ਤੇ ਧਰਨਾ ਚੱਲੂਗਾ? ਸਾਰੀ ਰਾਤ ਸਰ ਹੁਣ ਧਰਨਾ ਚੱਲੂਗਾ ਰੋਡ ਤੇ ਨੈਸ਼ਨਲ ਹਾਈਵੇ ਤੇ?
ਜਿੰਨਾ ਚਿਰ ਹੀ ਦੇਖੋ ਸਾਡੇ ਨਾਲ ਜੋ ਕਮਿਟਮੈਂਟ ਹੋਈ ਹੈ ਉਹ ਨਹੀਂ ਪੂਰੀ ਹੁੰਦੀ, ਓਨਾ ਟਾਈਮ ਅਸੀਂ ਇੱਥੇ।
ਠੀਕ ਹੈ, thank you.
ਧੰਨਵਾਦ ਸਰ।